ਅੱਛਾ।
ਤੇ ਅਸੀਂ ਇੱਕ ਤੁਹਾਨੂੰ ਸੂਚਨਾ ਦੇਣਾ ਹੈ ਕਿ ਇੱਕੀ ਤਰੀਕ ਕੀ
ਅੱਛਾ।
ਉਸ ਬਾਰੇ।
ਕੁਛ ਐਸੀ ਜਥੇਬੰਦੀ ਨੇ, ਇੱਕ ਸੁਪਰੀਮ ਕੋਰਟ ਦਾ ਆਰਡਰ ਆਇਆ ਜੀ ਸਾਢੇ ਬਾਰਾਂ ਪਰਸੈਂਟ ਆਰਕਸ਼ਣ ਵਾਲਮੀਕੀ ਸਮਾਜ ਦਾ ਅਲੱਗ, ਉਸ ਦੇ ਖਿਲਾਫ ਭਾਰਤ ਬੰਦ ਦੀ ਕਾਲ ਕਰੀ ਹੈ।
ਹਾਂ। ਹਾਂ।
ਤੇ ਅਸੀਂ ਤੁਹਾਨੂੰ ਇਹ ਸੂਚਿਤ ਕਰ ਰਹੇ ਹਾਂ ਕਿ ਇਹਦੇ 'ਚ ਵਾਲਮੀਕੀ ਸਮਾਜ ਦਾ ਕੋਈ ਲੈਣ ਦੇਣ ਨਹੀਂ, ਉਲਟਾ ਵਾਲਮੀਕੀ ਸਮਾਜ ਜਿਹੜਾ ਸੁਪਰੀਮ ਕੋਰਟ ਦੇ ਜਿਹੜਾ ਆਦੇਸ਼ ਆਇਆ ਉਹਦੇ ਹੱਕ ਦੇ ਵਿੱਚ ਹੈ।
ਠੀਕ ਆ ਫਿਰ।
ਹਾਂ, ਬਸ ਇਹ ਅਸੀਂ ਦੇਣ ਲੱਗੇ ਹਾਂ ਕਿਉਂਕਿ ਇਹ ਇੱਕ ਰਿਸੀਵ ਕਰਨੀ ਹੈ।
ਇਹਦੇ ਇਹਦਾ ਕਵਰਿੰਗ ਲੈਟਰ ਲਾ ਕੇ ਭੇਜ ਦੇ।
ਪ੍ਰਧਾਨ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਸਵੀਰ ਕੁਮਾਰ ਹੈ। ਮੈਂ ਭਾਰਤੀ ਸਫਾਈ ਮਜ਼ਦੂਰ ਸੰਘ ਤੋਂ ਪ੍ਰਧਾਨ ਨਗਰ ਕੌਂਸਲ ਵਿੱਚ ਰਾਜਪੁਰਾ, ਵਾਲਮੀਕੀ ਸਮਾਜ ਨਾਲ ਸੰਬੰਧ ਰੱਖਦਾ ਹਾਂ ਅਤੇ ਵਾਲਮੀਕੀ ਹਾਂ। ਤੇ ਜਿਹੜਾ ਸੁਪਰੀਮ ਕੋਰਟ ਨੇ ਸਾਨੂੰ ਸਾਢੇ ਬਾਰਾਂ ਪਰਸੈਂਟ ਆਰਕਸ਼ਣ ਦਿਆ ਹੈ, ਇਸ ਦੇ ਵਿਰੁੱਧ ਕੁਝ ਜਥੇਬੰਦੀਆਂ ਇੱਕੀ ਤਰੀਕ ਦੀਆਂ ਕਾਲ ਦਈ ਹੈ ਭਾਰਤ ਬੰਦ ਦੀ। ਇਸ ਨਾਲ ਸਾਡੇ ਸਮਾਜ ਦਾ, ਵਾਲਮੀਕੀ ਸਮਾਜ ਦਾ ਤੇ ਮਜ਼੍ਹਬੀ ਸਿੱਖ ਸਮਾਜ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਅਸੀਂ ਇਹਦਾ ਨਿਰਵਿਰੋਧ ਕਰਦੇ ਹਾਂ, ਬਿਲਕੁਲ ਵਿਰੋਧ ਵਿਰੋਧ ਦੇ ਵਿੱਚ ਖੜ੍ਹੇ ਹਾਂ ਤੇ ਆਪਣੇ ਦੇਸ਼ ਵਾਸੀਆਂ ਨੂੰ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ, ਸਾਡੇ ਸਮਾਜ ਤੋਂ ਕੋਈ ਡਰਨ ਦੀ ਲੋੜ ਨਹੀਂ ਹੈ ਤੇ ਸਾਡਾ ਸਮਾਜ ਤੁਹਾਡੇ ਨਾਲ ਖੜ੍ਹਾ ਹੈਗਾ। ਤੇ ਅਸੀਂ ਇਸ ਜਥੇਬੰਦੀ ਦਾ ਵਿਰੋਧ ਕਰਦੇ ਹਾਂ ਜਿਹੜੇ ਸਾਡੇ ਸਮਾ ਸਾਨੂੰ ਜਿਹੜਾ ਹੱਕ ਦਿਆ ਗਿਆ ਅ, ਸੁਪਰੀਮ ਕੋਰਟ ਨੇ, ਉਹ ਸਾਡੇ ਹੱਕ ਖੋਹਣ ਦੀ ਕੋਸ਼ਿਸ਼ ਕਰ ਰਹੇ ਆ ਉਹਨਾਂ ਵੱਲੋਂ ਤੇ ਕਾਲ ਦਿੱਤੀ ਗਈ ਹੈ ਜਿਹੜੀ, ਅਸੀਂ ਇਸ ਦਾ ਕੋਈ ਸਮਰਥਨ ਨਹੀਂ ਕਰਾਂਗੇ। ਸਾਡੇ ਵੱਲੋਂ ਹੱਥ ਖੜ੍ਹੇ ਹਾਂ, ਅਸੀਂ ਭਾਰਤ ਬੰਦ ਵਿੱਚ ਸ਼ਾਮਲ ਨਹੀਂ ਹੋਵਾਂਗੇ।
ਪ੍ਰਧਾਨ ਜੀ, ਆਪਣਾ ਨਾਮ ਦੱਸੋ ਜੀ।
ਅ, ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਤੇ ਮੈਂ ਪ੍ਰਧਾਨ ਜੈਪੀ ਮੰਚ ਦਾ। ਅੱਜ ਜਿਹੜੀ ਸਾਡੀ ਇੱਥੇ ਵਾਲਮੀਕੀ ਸਮਾਜ ਮਜ਼੍ਹਬੀ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਪ੍ਰਧਾਨ ਜਸਵੀਰ ਨਾਹਰ ਜੀ ਦੀ ਪ੍ਰਧਾਨਗੀ ਹੇਠ, ਤੇ ਅੱਜ ਅਸੀਂ ਜਿਹੜਾ ਰਾਜਪੁਰੇ ਵਾਸੀਆਂ ਨੂੰ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਸੋਸ਼ਲ ਮੀਡੀਆ ਤੇ ਕੁਝ ਜਿਹੜੀ ਵੀਡੀਓ ਆਡੀਓ ਵਾਇਰਲ ਹੋ ਰਹੀਆਂ, ਕੁਝ ਪੋਸਟਾਂ ਵਾਇਰਲ ਹੋ ਰਹੀਆਂ ਇੱਕੀ ਤਰੀਕ ਦੀ ਭਾਰਤ ਬੰਦ ਦੀ, ਤੇ ਇਹਦਾ ਵਾਲਮੀਕੀ ਸਮਾਜ ਤੇ ਮਜ਼੍ਹਬੀ ਸਿੱਖ ਸਮਾਜ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਤੇ ਵਾਲਮੀਕੀ ਸਮਾਜ ਇਹ ਜਿਹੜੇ ਬੰਦ ਹੈ ਇਹਦੇ ਖਿਲਾਫ ਹੈ। ਤੇ ਅਸੀਂ ਲੋਕਾਂ ਨੂੰ ਵੀ ਇੱਕ ਜਨਤਕ ਤੌਰ ਤੇ ਅਪੀਲ ਕਰਨਾ ਚਾਹਾਂਗੇ ਕਿ ਕੋਈ ਵੀ ਆਪਣੀ ਮਰਜ਼ੀ ਨਾਲ ਅਗਰ ਇਸ ਬੰਦ ਦਾ ਸਮਰਥਨ ਕਰਨਾ ਚਾਹੇ ਉਹ ਕਰ ਸਕਦਾ, ਮਗਰ ਅਗਰ ਕਿਸੇ ਵੀ ਦੁਕਾਨਦਾਰ ਨੂੰ ਜਾਂ ਕਿਸੇ ਵੀ ਹੋਰ ਨੂੰ ਡਰਾ ਧਮਕਾ ਕੇ ਅਗਰ ਕਿਸੇ ਦੀ ਦੁਕਾਨਾਂ ਜ਼ਬਰਦਸਤੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹ ਵਾਲਮੀਕੀ ਸਮਾਜ ਜਿਹੜਾ ਆ ਉਹ ਬਿਲਕੁਲ ਨਹੀਂ ਸਹਿਣ ਕਰੇਗਾ, ਕਿਉਂਕਿ ਇਹ ਸਾਡੇ ਹੱਕਾਂ ਦੇ ਵਿੱਚ ਡਾਕਾ ਮਾਰਨ ਦੀ ਕੋਸ਼ਿਸ਼ਾਂ ਹੋ ਰਹੀਆਂ। ਸੁਪਰੀਮ ਕੋਰਟ ਵੱਲੋਂ ਸਾਨੂੰ ਸਾਢੇ ਬਾਰਾਂ ਪਰਸੈਂਟ ਦਾ ਜਿਹੜਾ ਆਰਕਸ਼ਣ ਦਿੱਤਾ ਗਿਆ, ਉਸ ਆਰਕਸ਼ਣ ਦੇ ਖਿਲਾਫ ਜਿਹੜੀ ਇਹ ਕਾਲ ਦਿੱਤੀ ਗਈ ਹੈ ਤੇ ਵਾਲਮੀਕੀ ਸਮਾਜ ਮਜ਼੍ਹਬੀ ਸਿੱਖ ਸਮਾਜ ਸਾਰਾ ਇਹਦੇ ਖਿਲਾਫ ਵਿਰੋਧ ਕਰਦਾ ਇਸ ਦਾ ਕਾਲ ਦਾ।
ਜਣੀ ਤੁਸੀਂ ਬੈਠ।
ਸਰ, ਆਪਣਾ ਨਾਮ ਦੱਸੋ।
ਮੈਂ ਹਰਮੀਤ ਸਿੰਘ, ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ, ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ। ਸੋ ਅੱਜ ਦਾ ਜੋ ਸਾਡੇ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਅਸੀਂ ਮੰਗ ਪੱਤਰ ਦੇ ਕੇ ਆਏ ਇੱਕ ਕਾਲ ਸੰਬੰਧੀ, ਉਹ ਜੋ ਕਾਲ ਇੱਕੀ ਤਰੀਕ ਨੂੰ ਦਿੱਤੀ ਗਈ ਹੈ ਕੁਝ ਜਥੇਬੰਦੀਆਂ ਵੱਲੋਂ, ਜੋ ਸੁਪਰੀਮ ਕੋਰਟ ਨੇ ਵਾਲਮੀਕ ਸਮਾਜ ਤੇ ਮਜ਼੍ਹਬੀ ਸਿੱਖ ਭਾਈਚਾਰੇ ਲਈ ਆਰਕਸ਼ਣ ਦਿੱਤਾ ਹੈ ਸਾਢੇ ਬਾਰਾਂ ਬਾਰਾਂ ਪਰਸੈਂਟ ਦਾ, ਉਸ ਨਾਲ ਅਸੀਂ ਸਹਿਮਤ ਹਾਂ ਤੇ ਜੋ ਕਾਲ ਦਿੱਤੀ ਗਈ ਹੈ ਇਸ ਦੇ ਵਿਰੁੱਧ ਕੁਝ ਜਥੇਬੰਦੀਆਂ ਵੱਲੋਂ, ਉਸ ਦਾ ਅਸੀਂ ਸਮਰਥਨ ਨਹੀਂ ਕਰਦੇ ਤੇ ਉਸ ਦਾ ਵਿਰੋਧ ਕਰਦੇ ਹਾਂ। ਤਾਂ ਅਸੀਂ ਆਉਣ ਵਾਲੀ ਇੱਕੀ ਤਰੀਕ ਨੂੰ ਇਸ ਜਥੇਬੰਦੀਆਂ ਜਥੇਬੰਦੀ ਵੱਲੋਂ ਇਸ ਬੰਦ ਦੇ ਕਾਲ ਤੇ ਕਿਸ ਤਰ੍ਹਾਂ ਦਾ ਕੋਈ ਵੀ ਸਮਰਥਨ ਨਹੀਂ ਦਿੱਤਾ ਜਾਵੇਗਾ। ਜੈ ਭੀਮ, ਜੈ ਭਾਰਤ।